ਜਿਹੜੀ ਮਰਜ਼ੀ ਸਰਕਾਰ ਆ ਜਾਏ, ਦੇਖਿਆ ਭਾਈ, ਕੋਈ ਕੋਈ ਸਰਕਾਰ ਨਹੀਂ। ਇਹ ਕਹਿੰਦੇ ਸੀ ਆਪ ਆ ਜਾਏਗੀ ਤੇ ਇਹ ਹੋ ਜਾਏਗਾ, ਇਹ ਹੋ ਜਾਏਗਾ, ਕੁਝ ਵੀ ਨਹੀਂ ਹੈ।
ਲੋਕੀ ਬੜੀ ਜਲਦੀ ਆਪਣੇ ਆਪ ਨੂੰ ਹਾਈਪਰ ਕਰ ਲੈਂਦੇ ਕਿ ਕੋਈ 15 ਸਾਲ ਦਾ ਜੋ ਗੰਦ ਪਿਆ ਹੋਇਆ, ਉਹ ਉਹਨਾਂ ਨੇ ਸਾਫ਼ ਕਰਨ ਨੂੰ ਥੋੜਾ ਟਾਈਮ ਤੇ ਲੱਗੇਗਾ।
सब लोग हराम है। एक ही बंदा सही है तो बता दो, आप ही बता दो, दिल पे हाथ रख के आप बता दो कौन बंदा सही है।
ਇੱਥੇ ਨਹੀਂ ਸਵਾਦ ਹੈ, ਬਾਹਰੋਂ ਕੀ ਸਵਾਦ ਹੈ ਮਾਂ?
ਲੋਕਾਂ ਨੂੰ ਕੀ ਹੈ, ਲੋਕਾਂ ਨੇ ਤਾਂ ਬੋਲਣਾ ਹੀ ਹੈ ਤੇ ਰਿਜ਼ਲਟ ਦੱਸੂਗਾ। ਰਿਜ਼ਲਟ ਤੇ ਆਮ ਆਦਮੀ ਪਾਰਟੀ ਦਾ ਹੀ ਹੈ।
ਇੱਥੇ ਦਿਨ ਦੇ ਟਾਈਮ ਤੱਕ ਇੰਨੀ ਚੋਰੀਆਂ ਹੋ ਰਹੀਆਂ ਨੇ, ਕੋਈ ਪੁਲਿਸ ਦਾ ਵੀ ਹੈ ਨਹੀਂ ਇੱਥੇ ਵੀ ਉਹਨਾਂ ਨੂੰ ਰੋਕ ਸਕੀਏ।
जो 10,000 की नौकरी करेगा रोटी खाएगा या 3 साल का कोर्स है, 4 साल का कोर्स है, उसमें तो 5-6 लाख रुपए कहाँ से लाएगा?
ਮਨਮੋਹਨ ਸਿੰਘ ਤਾਂ ਬਹੁਤ ਵਧੀਆ ਸੀ, ਉਹਨਾਂ ਦੀ ਸੋਚ ਨੂੰ ਸਲੂਟ ਹੈ।
ਦੇਖੋ, ਅਮਰੀਕਾ ਉਹਨੂੰ ਬੁਲਾਉਂਦਾ ਸੀ, ਹੱਥ ਕਹਿੰਦਾ ਸੀ, ਇਹ ਅੱਡੇ ਵੇਲੇ ਤੂੰ ਮੇਰੇ ਕੁੱਟੀ ਚ ਆਇਆ, ਮੈਂ ਤੈਨੂੰ ਨਾਲ ਲੈ ਅਮਰੀਕਾ ਦੇ। ਤੇ ਮਹਾਰਾਜ ਉਹ ਕਹਿੰਦੇ ਕਿ ਉਹ ਕੀ ਕਹਾਂ ਇਹਨਾਂ ਨੇ ਉੱਥੇ ਜੈਰਾਮ ਜੀ ਕੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਪੂਰੇ ਸਿਖਰਾਂ ਤੇ ਹੈ, ਕਿਉਂਕਿ ਪੰਜਾਬ ਅੰਦਰ ਅੱਜ ਤੋਂ ਕਰੀਬ ਹਫ਼ਤੇ ਤੱਕ VOTING ਹੋਣੀ ਹੈ। ਲੋਕ ਕਿਹੜੇ ਪਾਸੇ ਨੂੰ ਨਜ਼ਰ ਆ ਰਹੇ ਨੇ, ਵੱਖ-ਵੱਖ ਲੋਕਾਂ ਦੀ ਰਾਏ ਲੈਣ ਵਾਸਤੇ ਪਹੁੰਚ ਰਹੇ ਹਾਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਵਿੱਚ ਤੇ ਮੈਟਰੋ ਰੋਡ ਤੇ ਖੜੇ ਹਾਂ। ਇੱਥੋਂ ਦੇ ਦੁਕਾਨਦਾਰਾਂ ਨਾਲ, ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਉਮੀਦਵਾਰ ਜਾਂ ਪਾਰਟੀ ਨੂੰ ਪਸੰਦ ਕਰਦੇ ਨੇ। ਕੀ ਨਾਮ ਤੁਹਾਡਾ?
ਅਨਿਲ ਸਿੰਘ।
ਬਣੀ ਹੋਈ ਹੈ ਇਲੈਕਸ਼ਨ?
ਹਾਂਜੀ, ਬਣੀ ਹੋਈ ਹੈ, ਬਣੀ ਹੋਈ ਹੈ।
ਕਿਹੜਾ ਉਮੀਦਵਾਰ ਪਸੰਦ ਹੈ?
ਕਿਹੜਾ ਜੀ?
ਉਮੀਦਵਾਰ ਕਿਹੜਾ ਪਸੰਦ ਹੈ ਤੁਹਾਨੂੰ? ਪਾਰਟੀ ਕਿਹੜੀ ਪਸੰਦ ਹੈ?
ਪਾਰਟੀ ਜੀ ਪਤਾ ਨਹੀਂ, ਹੁਣ ਦਾਂਗੇ।
ਹੈ?
ਕੀ ਇਲੈਕਸ਼ਨ ਕਿਹਨੂੰ ਵੋਟ ਕਿਹਨੇ ਪਾਉਣੀ ਹੈ?
ਹਾਂ।
ਉਹ ਤਾਂ ਆਪਣੀ ਉਹ
ਨਹੀਂ, ਪਾਰਟੀ ਕਿਹੜੀ ਪਸੰਦ ਹੈ?
ਅੱਛਾ, bjp.
bjp?
ਹਾਂ।
ਉਹ ਕਿਉਂ?
ਬਸ ਹੈਗੀ ਹੈ ਜੀ ਪਸੰਦ ਆ ਬਸ।
ਕੰਮ ਵਧੀਆ ਨੇ bjp?
ਠੀਕ ਹੈ ਜੀ।
ਕੋਈ ਧਿਆਨ ਚ ਹੋਵੇ ਤੁਹਾਡੇ ਕੰਮ?
ਨਹੀਂ, ਠੀਕ ਹੈ ਜੀ, ਬਸ ਜੀ।
ਅੱਛਾ।
ਹਾਂ।
ਨਹੀਂ, ਕੀ ਕੁਛ ਕਰਿਆ ਤੁਹਾਡੇ ਲਈ?
ਨਹੀਂ, ਬਸ ਠੀਕ ਹੈ ਜੀ, ਬਸ ਕਹਿਤਾ ਤੁਹਾਨੂੰ ਠੀਕ, ਉਹ ਤਾਂ ਕੁਝ ਨਹੀਂ ਕਹਿਣਾ।
congress ਨਹੀਂ ਪਸੰਦ? ਠੀਕ ਹੈ। ਆਮ ਆਦਮੀ ਪਾਰਟੀ?
ਭਾਈ ਉੱਦਾਂ ਦੇਖਿਆ ਸਾਰੇ ਠੀਕ ਨੇ, ਆਪਾਂ ਮਾੜਾ ਕਿਸੇ ਨੂੰ ਕਹਿੰਦੇ ਕਿਉਂ ਕਹਿਣਾ।
ਤੁਹਾਡਾ ਕੀ ਨਾਮ ਹੈ?
रवि।
ਰਵੀ। ਪਾਰਟੀ ਕਿਹੜੀ ਪਸੰਦ ਹੈ?
कोई भी नहीं।
ਕੋਈ ਨਹੀਂ? ਕਿਉਂ?
सब लोग हराम है। एक ही बंदा सही है तो बता दो, आप ही बता दो, दिल पे हाथ रख के आप बता दो कौन बंदा सही है।
ਕੋਈ ਨਹੀਂ ਠੀਕ ਲੱਗਾ ਤੁਹਾਨੂੰ?
ना, कोई नहीं सही।
ਆਮ ਆਦਮੀ ਪਾਰਟੀ 8
कोई भी नहीं सही है सर, किसी नेता का नाम क्यों लेना हमने? 1-2% होंगे तो होंगे, और सब वही सही है।
ਸਮੱਸਿਆ ਕੀ ਹੈ ਤੁਹਾਡੀ?
हमारी समस्या नहीं, सबकी समस्या है ये।
बताइए।
क्या बोलना है, कुछ नहीं।
समस्या बताएंगे तभी तभी पता लगेगा।
क्या समस्या बताना है?
फिर भी।
कोई नहीं समस्या, कोई बताने कोई फायदा है?
महंगाई की बात कर रहे
महंगाई हो, रोड देख लो, महंगाई देख लो, लाइट देख लो, क्या फीस लगाते हैं वो देख लो, बच्चों की पढ़ाई कैसे हो रही वो देख लो, सब समस्या ही है।
नई सरकार punjab में वो कहते हैं कि एजुकेशन है।
और रहने दो सर, रहने दो, बस रहने दो, इतना बहस करने कोई फायदा ही नहीं है। कितना अच्छा है वो तो पता है।
हम तो सवाल कर रहे हैं।
कितनी बहस है, आप क्या करोगे? एक बच्चा, एक बंदा 7,000 10,000 की नौकरी करता है, अगर 12वीं के बाद पढ़ाना है तो कितना फीस है आप बता दो, कहाँ से पढ़ाएगा? यही सरकार चलती है, ऐसे सरकारें चलती हैं।
कॉलेज एजुकेशन फ्री होनी चाहिए।
फ्री तो होना चाहिए, लेकिन कहाँ कहाँ पे है? कहीं है? क्यों नहीं है? तो कैसे नेता सही हो गए? कौन से नेता सही है फिर? किसको सही माना जाए बताओ? जो 10,000 की नौकरी करेगा रोटी खाएगा, या 3 साल का कोर्स है, 4 साल का कोर्स है, और उसमें कम 5-6 लाख रुपए कहाँ से लाएगा बताओ? फिर कैसे नेता सही है? किसको सही कहते हैं?
सभी से नाराज है।
वो नाराज क्यों? नाराज होकर क्या कर लेंगे हमने? अपना पैर थोड़े तोड़वाना है नाराज होकर के।
ਮਾੜਾ ਕਿਸੇ ਨੂੰ ਕਹਿ ਕੇ ਅਸੀਂ ਬਸ ਲੈਣਾ।
ਮਾੜਾ कह के किसी को नहीं, सब वैसे ही है।
ਸਭ ਉਦਾਂ ਦਾ ਹੀ ਹੈ।
ਧੰਨਵਾਦ। ਅੰਕਲ, ਕੀ ਨਾਮ ਹੈ?
ਰਾਜੀਵ ਚੌਧਰੀ।
ਠੀਕ ਹੈ, ਤੁਹਾਡੇ ਇੱਥੇ ਲੋਕ ਸਭਾ ਦੀ ਚੋਣ ਹੈ ਨਾ, ਜਿਵੇਂ ਲੁਧਿਆਣੇ ਚ ਉਮੀਦਵਾਰ ਖੜੇ ਨੇ, ਸਭ ਦਾ ਤੁਹਾਨੂੰ ਪਤਾ ਹੋਣਾ ਹੈ, ਕਿਹੜਾ ਠੀਕ ਲੱਗਿਆ?
ਸਾਰੇ ਅੱਛੇ ਹੈ, ਜਿਹੜੇ ਕੰਮ ਕਰਨਗੇ ਸਾਰੇ ਅੱਛੇ ਹੁੰਦੇ ਹੈ ਔਰ ਬਾਅਦ ਵਿੱਚ ਰਿਜ਼ਲਟ ਆਉਣ ਤੋਂ ਬਾਅਦ ਵੀ ਕੰਮ ਕਰਦੇ ਰਹਿਣ ਔਰ ਆਪਣਾ ਵੋਟ ਆਪਣਾ ਰਾਈਟ ਹੈ, ਵੋਟ ਪਾਣੀ ਚਾਹੀਦੀ ਹੈ, ਸਾਰਿਆਂ ਨੂੰ ਪਾਣੀ ਚਾਹੀਦੀ ਹੈ, ਚਾਹੇ ਉਹ ਸੀਨੀਅਰ ਹੈ ਚਾਹੇ ਉਹ ਯੰਗ ਹੈ। ਵੋਟ ਆਪਣਾ ਰਾਈਟ ਹੈ, ਇਹਨੂੰ ਵੋਟ ਨੂੰ ਆਪਣਾ ਪੂਰਾ ਯੂਜ਼ ਅਧਿਕਾਰ ਆਪਣਾ ਪਾਣੀ ਚਾਹੀਦਾ।
ਜਿਹੜੇ ਬਿੱਟੂ ਸੀਗੇ ਜੀ ਤੁਹਾਡੇ ਉਰੇ ਰਹੇ, ਐਮਪੀ ਰਹੇ ਨੇ ਦੋ ਵਾਰ, ਉਹਨਾਂ ਨੇ ਕੋਈ ਕੰਮ ਕਾਰ ਕਰਿਆ? ਤੁਹਾਡੇ ਕੋਲ ਆਏ ਨੇ ਇੱਥੇ?
ਹਾਂ, ਕਰਦੇ ਰਹਿੰਦੇ ਆ ਕੰਮ, ਆਪਣੇ ਲੈਵਲ ਤੇ ਕਰਦੇ ਰਹਿੰਦੇ, ਇਸ ਤਰ੍ਹਾਂ ਨਹੀਂ ਡੋਰ ਟੂ ਡੋਰ, ਲੇਕਿਨ ਵੈਸੇ ਜਿਹੜੇ ਲੈਵਲ ਤੇ ਉਹਨਾਂ ਨੇ ਕੰਮ ਕਰਨਾ ਉਹ ਤਾਂ ਕਰਨਾ ਹੀ ਹੈ।
ਠੀਕ ਹੈ, ਪ੍ਰਧਾਨ ਮੰਤਰੀ ਤੁਹਾਨੂੰ ਕਿਹੜਾ ਠੀਕ ਲੱਗਿਆ? ਤੁਹਾਡਾ ਵੀ ਇੰਡਸਟਰੀ ਦਾ ਕੰਮ ਹੈ, ਡਾਕਟਰ ਮਨਮੋਹਨ ਸਿੰਘ ਠੀਕ ਸੀਗੇ ਜਾਂ ਨਰਿੰਦਰ ਮੋਦੀ?
ਮੋਦੀ ਠੀਕ ਹੈ।
ਠੀਕ ਨੇ?
ਮੋਦੀ ਠੀਕ ਹੈ।
ਤੁਹਾਨੂੰ ਕਿਹੜੀ ਕਿਹੜੀ ਪਾਲਿਸੀ ਦਾ ਫਾਇਦਾ ਹੋਇਆ ਉਹਨਾਂ ਦੀ?
ਅੱਛੇ, ਇਹ ਐਕਚੁਅਲੀ ਨੈਸ਼ਨਲ ਲੈਵਲ ਤੇ ਕੰਮ ਕਰ ਰਹੇ ਹੈ ਨਾ, ਜਿਹੜੀਆਂ ਅੱਛੀਆਂ ਪਾਲਿਸੀਜ਼ ਹੈ ਉਹ ਨੈਸ਼ਨਲ ਲੈਵਲ ਤੋਂ ਗਰਾਊਂਡ ਤੋਂ ਸ਼ੁਰੂ ਕੀਤਾ ਹੈ ਇਹਨਾਂ ਨੇ, ਹੌਲੀ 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 ਅੱਗੇ ਵਧਣਗੇ ਔਰ
ਰੋਡ ਵਗੈਰਾ ਜਾਂ ਇੰਡਸਟਰੀ ਨੂੰ ਲੈ ਕੇ ਸਮੱਸਿਆ ਹੈਗੀ ਉਹਦੇ?
ਇੰਡਸਟਰੀ ਦੀ ਵੀ ਹੈ, ਕਾਫੀ ਸਮੱਸਿਆ ਹੈ, ਲੇਕਿਨ ਜਿਸ ਪਾਸੇ ਲੱਗਦੇ ਆ ਫਿਰ ਕਰਦੇ ਆ, ਫੁੱਲਫਿਲ ਤਾਂ ਕਰਦੇ ਹੀ ਹੈ।
ਠੀਕ ਹੈ।
ਫੁੱਲਫਿਲ ਤਾਂ ਕਰਦੇ ਆ ਪੂਰਾ।
ਜਿਵੇਂ ਕਹਿੰਦੇ ਵੀ ਜਿਹੜੇ ਛੋਟੇ ਇੰਡਸਟਰੀਲਿਸਟ ਨੇ ਉਹਨਾਂ ਨੂੰ ਸਮੱਸਿਆਵਾਂ ਜ਼ਿਆਦੀਆਂ ਨੇ, ਜਿਹੜੇ ਵੱਡੇ ਨੇ ਉਹਨਾਂ ਦੇ ਨਾਲ ਖੜਦੇ ਨੇ।
ਸਮੱਸਿਆਵਾਂ ਸਾਰਿਆਂ ਦੀਆਂ ਹੁੰਦੀਆਂ, ਵੱਡਿਆਂ ਦੀਆਂ ਵੀ ਹੁੰਦੀਆਂ, ਛੋਟਿਆਂ ਦੀਆਂ ਵੀ ਹੁੰਦੀਆਂ, ਲੇਕਿਨ ਇਹ ਵੀ ਕਾਫੀ ਸੋਲਵ ਵੀ ਕੀਤੀਆਂ, ਕਾਫੀ ਸੋਲਵ ਵੀ ਹੋਈਆਂ। ਹੁਣ ਅੱਜ ਤੋਂ ਜੋ 5 ਸਾਲ ਪਹਿਲੇ ਸਮੱਸਿਆ ਸੀ, ਅੱਜ ਨਹੀਂ।
ਕੰਮ ਕਾਰ ਤੇ ਕੋਈ ਅਸਰ ਪਿਆ ਹੈ ਨਵੀਂ ਸਰਕਾਰ ਦਾ?
ਇੱਦਾਂ ਸਰਕਾਰਾਂ ਦੇ ਸਟ੍ਰੈਟਜੀ ਦੇ ਉੱਤੇ ਨਹੀਂ ਹੁੰਦਾ, ਲੇਕਿਨ ਇਹ ਵੀ ਐਕਸਪੋਰਟ ਵਗੈਰਾ ਖੁੱਲ੍ਹਦੀ ਹੈ, ਫਿਰ ਕੰਮ ਜ਼ਿਆਦਾ ਵੱਧਦੇ ਹੈ, ਕੁਛ ਮਾਰਕੀਟ ਖੁੱਲ੍ਹਦੀ ਹੈ, ਉਹਦੇ ਨਾਲ ਇਹ ਵੀ ਮਾਰਕੀਟ ਦੇ ਨਾਲ ਸਾਰੀ ਇੰਡਸਟਰੀ ਵੀ ਅੱਗੇ ਚੱਲਦੀ ਹੈ, ਅੱਛਾ ਰਿਜ਼ਲਟ ਆਉਂਦਾ।
ਠੀਕ ਹੈ।
ਹਾਂ।
rajawarring ਤੁਹਾਡੇ ਖੜੇ ਨੇ ਆ ਕੇ ਏਡੀ ਦੂਰ ਤੋਂ, ਤੇ ਉਹ ਕਿਵੇਂ ਦੇ ਨੇ?
ਮੈਂ ਨਹੀਂ ਮਿਲਿਆ ਉਹਨਾਂ ਨੂੰ।
ਨਹੀਂ ਮਿਲੇ?
ਮਿਲਿਆ ਨਹੀਂ।
punjab congress ਦੇ ਪ੍ਰਧਾਨ ਨੇ।
ਹਾਂ, ਨਹੀਂ, ਉਹ ਬੇਸ ਤਾਂ congress ਦਾ ਅੱਛਾ ਹੈ, ਲੇਕਿਨ ਇਹ ਵੀ ਸਾਰੇ ਅੱਛੇ ਹੈ, ਜਿਹੜਾ ਕੰਮ ਕਰਦਾ ਉਹ ਬਾਅਦ ਚ ਪਤਾ ਲੱਗਦਾ ਵੀ ਅੱਛੇ ਰਿਜ਼ਲਟ ਦੇ ਰਹੇ ਹੈ।
ਠੀਕ ਹੈ। ਵੋਟਾਂ ਲੈ ਕੇ ਮੁੜ ਕੇ ਆਉਂਦੇ ਨੇ ਤੁਹਾਡੇ ਕੋਲ ਲੀਡਰ?
ਨਹੀਂ, ਬਾਅਦ ਚ ਤਾਂ ਨਹੀਂ ਇਹਨਾਂ ਨੇ ਆਉਣਾ ਡੋਰ ਟੂ ਡੋਰ, ਲੇਕਿਨ ਇਹ ਵੀ ਪਹਿਲੇ ਤਾਂ ਚਲੋ ਅਗਲੇ ਮਿਲਦੇ ਵੀ ਹੈ ਔਰ ਸਾਰੇ ਆਪਣੀ ਇੰਟਰੋਡਕਸ਼ਨ ਵੀ ਦਿੰਦੇ ਹੈ, ਲੇਕਿਨ ਬਾਅਦ ਵਿੱਚ ਤਾਂ ਇਹਨਾਂ ਨੂੰ ਆਉਣਾ ਵੀ ਥੋੜ੍ਹਾ ਜਿਹਾ ਘੱਟ ਹੈ। ਲੇਕਿਨ ਫਿਰ ਵੀ ਕੋਈ ਸਿਟੀ ਲੈਵਲ ਦੇ ਉੱਤੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੰਪਲੀਕੇਸ਼ਨ ਆਉਂਦੀ ਹੈ ਤੇ ਫਿਰ ਇਹ MP ਆ ਕੇ ਖੜ੍ਹਦਾ, ਐਸੀ ਗੱਲ ਨਹੀਂ, ਪਿੱਛੇ ਨਹੀਂ ਜਾਂਦੇ।
ਠੀਕ।
MP ਦੀ ਇੱਕ ਡਿਊਟੀ ਹੈ ਔਰ ਉਹਨਾਂ ਨੂੰ ਔਰ ਮਤਲਬ ਅਸੀਂ ਆਪਣਾ ਕੋਈ ਵੀ ਪ੍ਰੋਬਲਮ ਹੈ ਐਸੋਸੀਏਸ਼ਨ ਦੇ ਲੈਵਲ ਦੇ ਉੱਤੇ ਬੁਲਾਉਂਦੇ ਵੀ ਹੈ ਉਹਨਾਂ ਨੂੰ, ਆਉਂਦੇ ਵੀ ਹੈ, ਉਹ ਸਾਰੇ ਆਉਂਦੇ ਆ।
ਧੰਨਵਾਦ।
Thank.
ਭਾਜੀ, ਕੀ ਨਾਮ ਹੈ?
ਅਮਰੀਕ ਸਿੰਘ।
ਲੋਕ ਸਭਾ ਚੋਣਾਂ ਵਾਸਤੇ ਉਮੀਦਵਾਰ ਤੁਹਾਨੂੰ ਸਾਰੇ ਪਤਾ ਹੋਣੇ ਨੇ ਜਿਹੜੀਆਂ ਵੱਖ-ਵੱਖ ਪਾਰਟੀਆਂ ਦੇ ਖੜੇ ਨੇ, ਕਿਹੜਾ ਠੀਕ ਲੱਗਿਆ ਵੀ ਤੁਹਾਡਾ ਜਿਹਨੂੰ ਤੁਸੀਂ ਚੁਣੋਗੇ ਤੇ ਅੱਗੇ ਜਾ ਕੇ ਤੁਹਾਡੇ ਕੰਮ ਕਾਰ ਕਰੇਗਾ?
ਦੇਖੋ, ਕਾਫੀ ਬੰਦੇ ਖੜੇ ਨੇ ਇਸ ਟਾਈਮ ਤੇ ਬੜਾ ਉਮੀਦ ਸੀਗੀ ਪਹਿਲਾਂ ਆਮ ਆਦਮੀ ਪਾਰਟੀ ਤੋਂ ਵੀ, ਠੀਕ ਹੈ, ਲੇਕਿਨ ਸਾਡੇ ਇਸ ਰੋਡ ਦੀ ਜਿੱਥੇ ਤੁਸੀਂ ਇੱਥੇ ਗੱਲ ਕਰਦੇ ਪਏ ਹੋ, ਇੱਥੇ ਹੀ ਕਰਪਸ਼ਨ ਇੰਨੀ ਜ਼ਿਆਦਾ ਹੈ।
ਹੂੰ ਹੂੰ
ਇੱਥੇ ਦਿਨ ਦੇ ਟਾਈਮ ਤੱਕ ਇੰਨੀ ਚੋਰੀਆਂ ਹੋ ਰਹੀਆਂ ਨੇ, ਕੋਈ ਪੁਲਿਸ ਦਾ ਵੀ ਹੈ ਨਹੀਂ ਇੱਥੇ ਵੀ ਉਹਨਾਂ ਨੂੰ ਰੋਕ ਸਕੀਏ, ਕਿਉਂਕਿ ਸਾਰਾ ਕੁਝ ਉਹਨਾਂ ਨੂੰ ਵੀ ਪਤਾ ਕੀ ਚੱਲ ਰਿਹਾ।
ਹੂੰ ਜੀ।
ਨਾ ਕੋਈ ਮੈਡੀਕਲ ਲਈ ਬੋਲਿਆ ਗਿਆ ਇੱਥੇ ਕਿ ਸਾਡੇ ਸ਼ੇਰਪੁਰ ਦੇ ਵਿੱਚ ਬੋਲਿਆ ਗਿਆ ਮੁਹੱਲਾ ਕਲੀਨਿਕ ਖੋਲ੍ਹਿਆ ਜਿਨ੍ਹਾਂ ਨੇ, ਮੈਂ ਤਾਂ ਅਜੇ ਤੱਕ ਦੇਖਿਆ ਨਹੀਂ ਕਿੱਥੇ ਗਿਆ ਉਹ।
ਹੂੰ ਅੱਛਾ
ਉੱਥੇ ਵੀ ਬਾਹਰ ਗੰਦ ਤਾਲਾ ਤੁਲਾ ਹੀ ਪਿਆ ਹੁੰਦਾ, ਕੱਖ ਨਹੀਂ ਮਿਲਿਆ ਉੱਥੇ ਵੀ।
ਅੱਛਾ, ਠੀਕ ਹੈ।
ਅਤੇ ਹੁਣ ਆਵਾਜ਼ ਲਈ ਮੈਂ ਗਿੱਲ ਰੋਡ 'ਤੇ ਰਹਿੰਦਾ, ਠੀਕ ਹੈ।
ਹਾਂਜੀ,
ਸਿਮਰਨਜੀਤ ਸਿੰਘ ਬੈਂਸ ਦੇ ਨਾਲ ਬੜਾ ਅੱਛਾ ਪਿਆਰ ਹੈ, ਅੱਛੇ ਬੰਦੇ ਨੇ।
ਠੀਕ ਹੈ।
ਪੱਪੀ ਬਰੈਸਰ, ਹਾਂ ਪੱਪੀ ਬਰੈਸਰ ਜੋ ਕਿ ਆਮ ਆਦਮੀ ਤੋਂ ਨੇ, ਉਹ ਵੀ ਅੱਛੇ ਨੇ।
congress ਤੋਂ ਤਾਂ
ਮਤਲਬ ਗੱਲ ਹੈ ਕਿ ਹਰ ਬੰਦਾ ਅਗਰ ਆਪਣਾ ਹੀ ਕੰਮ ਕਰਦਾ ਰਹੇ ਸਹੀ ਤਾਂ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ।
ਤੁਹਾਡੇ ਐਮਐਲਏ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੇ ਕੁਝ ਕਰਿਆ 2-2.5 ਸਾਲਾਂ ਦੇ ਵਿੱਚ?
ਦੇਖੋ, ਕਹਿੰਦੇ ਤਾਂ ਸਾਰੇ ਵੀ ਨੇ, ਹੁਣ ਵੀ ਅੱਜ ਕੱਲ੍ਹ ਜਗ੍ਹਾ ਜਗ੍ਹਾ 'ਤੇ ਰੈਲੀ ਹੋ ਰਹੀ ਹੈ ਇਹਨਾਂ ਦੀ, ਆਪਣੇ ਆਪਣੇ ਦੇ ਰਹੇ ਨੇ ਔਰ ਦੂਜਿਆਂ ਨੂੰ ਥੱਲੇ ਲਾਈ ਜਾਂਦੇ ਨੇ ਵੀ ਉਹਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਲੇਕਿਨ ਜੋ ਕਰਨ ਵਾਲਾ ਉਹਦਾ ਮੁੱਦਾ ਨਹੀਂ ਕੋਈ ਚੱਕਦਾ ਵੀ ਅਸੀਂ ਕਰ ਲਾਂਗੇ ਤੇ ਹੋ ਜਾਏਗਾ।
ਹੂੰ ਹੂੰ
ਗੱਲਾਂ 'ਚ ਹੀ ਰਹਿ ਗਿਆ, ਹਜੇ ਤੱਕ ਹੋਇਆ ਨਹੀਂ ਉਹ ਜੋ ਹੋਣਾ ਚਾਹੀਦਾ, ਠੀਕ ਹੈ।
ਅੱਛਾ, ਠੀਕ ਹੈ। rajawarring ਬਾਹਰੋਂ ਲਿਆ ਕੇ ਖਿਲਾ ਰਹੇ ਨੇ, ਕੋਈ ਸਪੋਰਟ ਮਿਲ ਰਹੀ ਹੈ ਉਹਨਾਂ ਨੂੰ?
rajawarring ਇੱਦਾਂ ਕਿ ਉਹ ਹੈ ਤਾਂ ਬਾਹਰੋਂ ਹੈ, ਸਪੋਰਟ ਉਹਨੂੰ ਇੱਥੋਂ ਮਿਲ ਰਹੀ ਹੈ ਕਿ ਉਹਨਾਂ ਨੇ ਜਿਵੇਂ ਕੁਛ ਸਿਮਰਨਜੀਤ ਸਿੰਘ ਬੈਂਸ ਨੂੰ ਕੀਤਾ ਇੱਥੋਂ, ਉਹਦੀ ਬਹੁਤ ਅੱਛੀ ਰੈਪੂਟੇਸ਼ਨ ਇੱਥੇ ਹੈ, ਠੀਕ ਹੈ। ਉਹਨਾਂ ਨੇ ਕੰਮ ਵੀ ਕੁਛ ਅੱਛੇ ਕਰਾਏ ਹੋਏ ਨੇ, ਬਿਨਾਂ 2 ਸਾਲ MLA ਤੋਂ ਬਿਨਾਂ ਵੀ ਉਹ ਸੁਣਦੇ ਰਹੇ ਨੇ, ਠੀਕ ਹੈ। ਹਰ ਇੱਕ ਆਫਿਸ ਦੇ ਵਿੱਚ ਗਏ ਨੇ ਉਹ, ਅਤੇ ਕੋਈ ਵੀ ਬੰਦਾ ਉਹਨਾਂ ਕੋਲ ਜਾ ਰਿਹਾ ਤਾਂ ਉਹਨਾਂ ਦੀ ਸੁਣਵਾਈ ਹੁੰਦੀ ਹੈ ਕੋਈ ਕੰਮ ਦੇ ਰਿਲੇਟਡ।
ਹੂੰ
ਅਤੇ ਇਹੀ ਸਰਕਾਰ ਨੂੰ ਅਪੀਲ ਹੈ ਕਿ ਅਗਰ ਉਹਨਾਂ ਦੇ ਕੋਲ ਅਹੁਦਾ ਹੈ, MLA ਦਾ ਹੈ ਜਾਂ ਪ੍ਰਧਾਨ ਮੰਤਰੀ ਦਾ ਹੈ, ਉਹ ਅਗਰ ਆਪਣਾ ਕੰਮ ਕਰਨ, ਅੱਛੀ ਐਜੂਕੇਸ਼ਨ ਦਾ ਪ੍ਰੋਵਾਈਡ ਕਰਾ ਦੇਣ, ਜੋ ਕਿ ਇੱਥੇ ਬਿਲਕੁਲ ਵੀ ਨਹੀਂ ਹੈ, ਠੀਕ ਹੈ।
ਹੂੰ
ਇਹਨੇ ਇੱਕ ਨਾ ਰੌਲਾ ਪਾਇਆ ਸੀ ਨਾ ਵੀ ਆਪਣੇ ਕੋਲ ਐਜੂਕੇਸ਼ਨ ਫਰੀ ਹੋ ਜਾਏਗੀ, ਸਮਾਰਟ ਸਕੂਲ। ਸਮਾਰਟ ਸਕੂਲ ਤੁਸੀਂ ਵੀ ਇੱਥੇ ਦੇਖਦੇ ਹੋ ਵੀ ਕਿੱਥੇ ਖੁੱਲ੍ਹਿਆ, ਇੱਕ ਮੈਂ ਚੰਡੀਗੜ੍ਹ ਰੋਡ 'ਤੇ ਖੁੱਲ੍ਹਾ ਦੇਖਿਆ, ਲੇਕਿਨ ਉੱਥੇ ਵੀ ਕੋਈ ਇੱਦਾਂ ਦਾ ਨਹੀਂ ਹੈ। ਮੈਂ ਥੋੜ੍ਹੇ ਦਿਨ ਪਹਿਲਾਂ ਉੱਥੇ ਮਿਲਿਆ ਜੀ ਉਹਨਾਂ ਨੂੰ, ਅਸ਼ੋਕ ਪ੍ਰੈਸਰ ਜੀ ਨੂੰ ਮਿਲਿਆ ਉਹਨਾਂ ਨੂੰ, ਉਹਨਾਂ ਨੇ ਦੱਸਿਆ ਕਿ ਸਾਡਾ ਸੋਫੀਆ ਚੌਂਕ ਖੁੱਲ੍ਹਦਾ ਪਿਆ ਸਕੂਲ, ਲੇਕਿਨ ਖੁੱਲ੍ਹਦਾ ਖੁੱਲ੍ਹਦਾ ਚੱਲਦਾ, ਲੇਕਿਨ ਜਦ ਤੱਕ ਇਹਨਾਂ ਦੀ ਗੁੰਡਾ ਰਾਜ ਨਹੀਂ ਬੰਦ ਹੁੰਦਾ ਨਾ ਪ੍ਰਾਈਵੇਟ ਸਕੂਲ ਦਾ, ਉਨੀ ਦੇਰ ਇਹ ਖੁੱਲ੍ਹਣੇ ਨਹੀਂ ਹੈ। ਠੀਕ ਹੈ, ਸਭ ਮਾਫੀਆ ਹੈ, ਉਹਦੇ ਨਾਲ ਹੀ ਚੱਲਦਾ ਪਿਆ ਕੰਮ ਇਹ।
ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ ਤੁਹਾਨੂੰ, ਡਾਕਟਰ ਮਨਮੋਹਨ ਸਿੰਘ ਜਾਂ ਨਰਿੰਦਰ ਮੋਦੀ?
ਵੈਰੀ ਗੁੱਡ, ਮਨਮੋਹਨ ਸਿੰਘ ਤਾਂ ਬਹੁਤ ਵਧੀਆ ਸੀ। ਠੀਕ ਹੈ, ਉਹਨਾਂ ਦੀ ਸੋਚ ਨੂੰ ਸਲੂਟ ਹੈ ਔਰ ਉਹਨਾਂ ਦੇ ਹੀ ਜੋ ਪਲਾਨ ਸੀਗੇ ਉਹ ਹੁਣ ਤੱਕ ਐਪਲੀਕੇਬਲ ਹੁੰਦੇ ਆ ਰਹੇ ਨੇ, ਜੋ ਕਿ ਅੱਜ ਦੇ ਨੇਤਾ ਦੱਸ ਰਹੇ ਨੇ। ਠੀਕ ਹੈ, ਵੀ ਅਸੀਂ ਕਰਾਂਗੇ, ਆ ਮੈਟਰੋ ਲਈ ਗੱਲ ਕੀਤੀ ਹੈ ਜਾਂ ਹੋਰ ਸਮਾਰਟ ਸਿਟੀ ਲਈ, ਇਹ ਸਾਰਾ ਪਲਾਨ ਮਨਮੋਹਨ ਸਿੰਘ ਜੀ ਦਾ ਸੀਗਾ ਇਹ। ਠੀਕ ਹੈ, GST ਨੂੰ ਲੈ ਕੇ, GST ਨੂੰ ਕਿੰਨਾ ਚੇਂਜ ਕੀਤਾ ਗਿਆ। GST ਜਦ ਕਿ ਸਭ ਤੋਂ ਮਤਲਬ ਕੰਪਲੀਕੇਟ ਸਾਡੇ ਲਈ ਕਰਤਾ ਹੋਇਆ ਬਿਜ਼ਨਸਮੈਨ ਲਈ। ਠੀਕ ਹੈ, ਹਜੇ ਤੱਕ ਵੀ ਅੱਜ ਇਹਨੂੰ GST ਨੂੰ ਅਪਲਾਈ ਹੋਏ ਨੂੰ 3-4 ਸਾਲ ਤੋਂ ਕਿਸੇ ਨੂੰ ਪਤਾ ਹੀ ਨਹੀਂ ਚੱਲ ਰਿਹਾ ਵੀ ਇਹਦੀ ਵੀ ਰਿਟਰਨ ਦਾ ਕੀ ਸਿਸਟਮ ਕੀਤਾ ਜਾਵੇ। ਇੰਨੀ ਈਜ਼ੀ ਹੋਣੀ ਚਾਹੀਦੀ ਹੈ ਕਿ ਹਰ ਦੁਕਾਨਦਾਰ ਅਗਰ ਬਾਕੀ ਆਪਣਾ ਕੰਮ ਸਾਂਭਦਾ, ਸਟੋਕ ਦੇਖਦਾ, ਪੇਮੈਂਟਸ ਨੂੰ ਦੇਖਦਾ, ਕਸਟਮਰ ਦੇਖਦਾ, ਤਾਂ ਉਹ ਇੰਨਾ ਕੁ ਈਜ਼ੀ ਹੋਵੇ ਕਿ ਅਸੀਂ ਆਪ ਮੇਨਟੇਨ ਕਰ ਸਕੀਏ।
ਮੋਦੀ ਸਰਕਾਰ 'ਚ ਦਿੱਕਤਾਂ ਕੀ ਆਈਆਂ ਤੁਹਾਨੂੰ?
ਮੋਦੀ ਸਰਕਾਰ ਦੀਆਂ ਸਭ ਤੋਂ ਪਹਿਲੀ ਦਿੱਕਤ ਹੈ ਕਿ ਜੀ ਉਹ ਪੰਜਾਬ ਵੱਲ ਦਾ ਧਿਆਨ ਹੀ ਨਹੀਂ ਆਇਆ ਉਹਨਾਂ ਦਾ ਕਦੇ, 1% ਵੀ ਧਿਆਨ ਨਹੀਂ ਉਹਨਾਂ ਦਾ ਪੰਜਾਬ ਵੱਲ। ਠੀਕ ਹੈ, ਸਾਰੇ ਬੰਦੇ ਪਰੇਸ਼ਾਨ ਨੇ ਇੱਥੋਂ, ਸਾਨੂੰ ਕੋਈ ਸਬਸਿਡੀ ਇਸ ਤਰ੍ਹਾਂ ਦੀ ਨਹੀਂ ਇੱਥੇ ਪ੍ਰੋਵਾਈਡ ਹੋ ਰਹੀ। ਠੀਕ ਹੈ, ਸਾਡੇ ਕਿਸਾਨ ਕਿੰਨੀ ਦੇਰ ਤੋਂ ਉੱਥੇ ਧਰਨੇ 'ਤੇ ਬੈਠੇ ਆ। ਲਾਸਟ ਧਰਨਾ ਜਿਹੜਾ ਲੋਕਡਾਊਨ 'ਚ ਲੱਗਿਆ, 700 ਪਲੱਸ ਬੰਦਾ ਮਰਿਆ ਗਿਆ। ਇਸ ਟਾਈਮ ਫੇਰ ਪਰੇਸ਼ਾਨ ਨੇ। ਬਹੁਤ ਵੱਡਾ ਕੰਮ ਨਹੀਂ ਹੈ ਇਹ ਜੋ ਜਿੰਨੇ ਲਮਕਾਈ ਜਾ ਰਹੇ ਨੇ, ਹੈ ਨਾ। ਉਹਨਾਂ ਦੀਆਂ ਛੋਟੀ ਛੋਟੀਆਂ ਮੰਗਾਂ ਨੇ। ਅਗਰ ਕਿਸਾਨ ਹੈ ਨਾ ਤਾਂ ਹੀ ਸਭ ਹੈ, ਸਾਡੇ ਅੰਨ ਭਰਦਾ ਉਹ, ਅੰਨਦਾਤਾ ਮੰਨੇ ਜਾਂਦੇ ਨੇ ਕਿਸਾਨਾਂ ਨੂੰ। ਉਹਨਾਂ ਦੀ ਜੋ ਛੋਟੀ ਛੋਟੀਆਂ ਨੇ ਅਗਰ ਪੂਰੀਆਂ ਨਹੀਂ ਕਰ ਸਕਦੇ, ਅੱਧੀਆਂ ਮੰਨ ਕੇ ਉਹਨਾਂ ਦੀ ਮੀਟਿੰਗ ਲਈ ਵਿਚਾਰੇ ਤਰਲੇ ਕਰਦੇ ਨੇ ਵੀ ਮੀਟਿੰਗ ਕਰਨੀ ਹੈ, ਮੀਟਿੰਗ ਕਰਨੀ ਹੈ, ਮੀਟਿੰਗ ਕਰਨੀ ਹੈ, ਉਹ ਮਹੀਨਾ ਲਾ ਦਿੰਦੇ ਨੇ। ਜਦ ਟਾਈਮ ਆਉਂਦਾ ਉਦੋਂ ਮਿਲਦੇ ਵੀ ਨਹੀਂ ਹੈ ਅਤੇ ਬਸ ਉਹ ਵੀ ਗੋਲ ਮੋਲ ਗੱਲ।
ਹੰਸਰਾਜ ਕਹਿੰਦੇ ਵੀ ਮੈਂ ਕਰਾ ਦੇਣਾ।
ਉਹ ਹੰਸਰਾਜ ਜੀ ਜਿੱਦਾਂ ਬਸ ਕੀ ਕਹੀਏ, ਉਹ ਥੋੜ੍ਹਾ ਰੱਬ ਵੱਲੀ ਵੀ ਹੋਏ ਹੋਏ ਨੇ। ਪਹਿਲਾਂ ਸਿੰਗਰ ਸੀਗੇ, ਲੇਕਿਨ ਭੱਠਾ ਵਾਹਿਆ ਪਿਆ ਉਹਦਾ ਤਾਂ। ਉਹ ਤਾਂ
ਤੁਹਾਡੇ ਬਿੱਟੂ ਬਹੁਤ ਬੋਲ ਰਹੇ ਨੇ ਉਹਨਾਂ
ਕਿਸਾਨਾਂ ਨੂੰ
ਐਮਪੀ ਰਹੇ ਨੇ, ਕੁਝ ਕਰਿਆ ਉਹਨਾਂ ਨੇ ਹੁਣ ਤੱਕ ਤੁਹਾਡੇ ਇੱਥੇ?
ਕੀ ਗੱਲ ਕਹੀਏ ਉਹਨਾਂ ਨੂੰ ਵੀ, ਹੁਣ ਦੁਬਾਰਾ ਫੇਰ ਖੜ੍ਹੇ ਹੋਏ ਨੇ, ਉਹ ਪਤਾ ਚੱਲ ਹੀ ਜਾਣਾ ਇਲੈਕਸ਼ਨ ਤੋਂ ਬਾਅਦ ਕਿਹੜਾ ਆ ਰਿਹਾ।
ਹੈਂ?
ਠੀਕ ਹੈ, ਅਗਰ ਕੰਮ ਕੀਤਾ ਹੁੰਦਾ ਤਾਂ ਉਹ ਨਾਲ ਇੱਥੇ ਹੁਣ ਫੇਰ ਹੁੰਦੇ। ਪਹਿਲੇ ਨੰਬਰ 'ਤੇ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਹੋਈ ਕਿ ਉਹਨਾਂ ਨੂੰ ਨਾ ਸਰਕਾਰ ਚੇਂਜ ਨਹੀਂ ਕਰਨੀ ਚਾਹੀਦੀ ਸੀ।
ਪਾਰਟੀ
ਪਾਰਟੀ ਚੇਂਜ ਜਿਹੜੀ ਕੀਤੀ ਹੈ ਨਾ, ਉਹ ਬਹੁਤ ਗਲਤ ਡਿਸੀਜਨ ਲੈ ਲਿਆ। ਇੱਕੋ ਹੀ ਨੂੰ ਅੱਗੇ ਆਪਾਂ ਸਕਸੈਸ ਕਰੀਏ, ਜੇ ਉਹੀ ਇੱਥੇ ਰਹਿੰਦੇ ਤਾਂ ਆਪਾਂ ਨੂੰ ਬਾਹਰਲਾ ਬੰਦਾ ਬੁਲਾਉਣ ਦੀ ਲੋੜ ਵੀ ਨਹੀਂ ਪੈਣੀ ਸੀ। ਠੀਕ ਹੈ, ਕਰ ਸਕਦੇ ਸੀਗੇ। ਉਹਨਾਂ ਦੇ ਦਾਦਾ ਜੀ ਦਾ ਨਾਮ ਅੱਛਾ ਆ, ਉਹਨਾਂ ਦੀ ਰੈਪੂਟੇਸ਼ਨ ਸੀ, ਅਤੇ ਉਹਨਾਂ ਨੇ ਲੇਕਿਨ ਉਹ ਵੀ ਚੇਂਜ ਕਰਾ ਲਈ।
ਗਲਤੀ ਕਰੀ
ਮੇਰੇ ਹਿਸਾਬ ਨਾਲ ਆ, ਬਾਕੀ ਹਰੇਕ ਦੀ ਆਪਣੀ ਆਪਣੀ ਸੋਚ ਹੈ।
ਠੀਕ ਹੈ।
ਮੇਰੇ ਹਿਸਾਬ ਨਾਲ ਉਹਨਾਂ ਨੂੰ ਆਪਣੀ ਜੋ ਪਾਰਟੀ ਚੇਂਜ ਨਹੀਂ ਕਰਨੀ ਚਾਹੀਦੀ ਸੀ।
ਧੰਨਵਾਦ।
Thank you, okay ਜੀ।
ਜਿਹੜੀ ਮਰਜ਼ੀ ਸਰਕਾਰ ਆ ਜਾਏ, ਮੈਂ ਵੇਖਿਆ ਭਾਈ ਕੋਈ ਸਰਕਾਰ ਨਹੀਂ।
ਨਹੀਂ ਕਰਦੀ ਜੀ।
ਇਹ ਕਹਿੰਦੇ ਸੀ ਆਪ ਆ ਜਾਏਗੀ ਤੇ ਇਹ ਹੋ ਜਾਏਗਾ, ਇਹ ਹੋ ਜਾਏਗਾ, ਕੁਛ ਵੀ ਨਹੀਂ ਹੈ।
ਕੁਛ ਨਹੀਂ ਹੈ, ਕੋਈ ਬੈਨੀਫਿਟ ਨਹੀਂ।
ਤੁਹਾਨੂੰ ਉਮੀਦ ਕਿਹਦੇ ਤੋਂ ਹੈ ਜਿਹੜੇ ਹੁਣ ਸਾਰੇ ਖੜੇ ਨੇ?
ਮੈਂ ਕਹਿੰਦਾ ਸਾਰੇ ਦੇ ਇੱਕੋ ਇੱਕੋ ਥਾਲੀ ਦੇ ਚੱਟੇ ਵੱਟੇ ਜੇ ਸਭ, ਕੋਈ ਕੋਈ ਫਰਕ ਨਹੀਂ ਹੈ ਬਾਈ।
ਪਹਿਲਾਂ ਕੰਮ
ਮੈਂ ਕਹਿੰਦਾ ਸੀਗਾ ਵੀ ਚਲੋ ਇੱਕ ਨੂੰ ਥੋੜਾ ਚੇਂਜ ਕਰਕੇ ਦਈਏ ਉਹ ਆਪ ਵਾਲੇ ਨੂੰ, ਲੇਕਿਨ ਉਹ ਵੀ ਕੋਈ ਕੰਮ ਨਹੀਂ।
ਆਪਨੇ ਕੁਛ ਨਹੀਂ ਕਰਿਆ 2.5 ਸਾਲ?
ਕੁਛ ਮੈਨੂੰ ਤੇ ਨਹੀਂ ਲੱਗਿਆ, ਮੈਨੂੰ ਤਾਂ ਕੋਈ ਫਰਕ ਨਹੀਂ, ਉਹੀ ਜਿੱਦਾਂ ਪਹਿਲਾਂ ਚੱਲਦੇ।
ਕਾਰਪੋਰੇਸ਼ਨ ਅਸੀਂ ਕੰਮ ਕਰਾਉਣਾ ਸੀਗਾ।
ਮੈਨੂੰ ਇੱਕ ਸਾਲ ਲੱਗ ਗਿਆ।
ਇੱਕ ਸਾਲ ਲੱਗ ਗਿਆ ਜੀ, ਦੇਖੋ।
ਇੱਕ ਸਾਲ ਦੇ ਬਾਅਦ ਹੁਣ ਜਾ ਕੇ ਕੰਮ ਹੋਇਆ ਹੈ। ਉਹ ਆਈਏ ਵੀ ਉਹਨੂੰ ਇੱਕ ਕੰਮ ਆ ਰਿਹਾ ਪਿਆ, ਕਹਿੰਦੇ ਸੀ ਸ਼ੁੱਕਰਵਾਰ ਆਇਓ, ਮੈਂ ਗਿਆ ਨਹੀਂ ਆਇਆ ਅੱਜ, ਲੇਕਿਨ ਮੇਰਾ ਕੰਮ ਸਾਲ ਬਾਅਦ ਹੋਇਆ।
ਸਾਲ ਬਾਅਦ ਦੇਖੋ।
ਪੈਸੇ ਮੰਗਦੇ ਨੇ ਕਿ ਕੰਮ?
ਨਹੀਂ, ਪੈਸੇ ਨਹੀਂ ਮੰਗੇ।
ਨਹੀਂ ਮੰਗੇ ਸਰ।
ਲੇਕਿਨ ਲਟਕਾ ਲਟਕਾ ਕੇ ਅੱਜ ਆਇਓ, ਕੱਲ ਆਇਓ, ਪਰ ਅੱਜ ਹੁਣ ਮੈਂ 15 ਦਿਨ ਪਹਿਲਾਂ ਮੈਂ ਗਿਆ, ਹਫਤਾ ਪਹਿਲਾਂ, ਉਹ ਕਹਿੰਦੇ ਇਲੈਕਸ਼ਨਾਂ ਦੀ ਡਿਊਟੀ 'ਚ ਲੱਗੇ ਜੀ ਉਹ ਬੰਦੇ ਸਾਰੇ। ਉਹ ਮੈਂ ਕਿਹਾ ਯਾਰ, ਫਿਰ ਮੈਂ ਇੱਕ ਫੋਨ ਨੂੰ ਫੋਨ ਮਿਲਾਇਆ, ਮੈਂ ਕਿਹਾ ਕਦੋਂ? ਕਹਿੰਦਾ 4 ਤਰੀਕ ਤੋਂ ਬਾਅਦ ਗੱਲ ਕਰਿਓ।
ਠੀਕ ਹੈ।
ਜਦੋਂ ਇਲੈਕਸ਼ਨ ਹੋ ਜਾਣਗੇ, ਰਿਜ਼ਲਟ ਆ ਜਾਏਗਾ, ਉਸ ਤੋਂ ਬਾਅਦ ਗੱਲ ਕਰਿਓ। ਇਸ ਸਾਲ ਅਸੀਂ ਬੜੇ ਬਿਜੀ ਆ, ਬਹੁਤ ਬਿਜੀ ਆ।
ਜਿਵੇਂ ਬੜਿੰਗ ਤੁਹਾਡੇ ਬਾਹਰੋਂ ਲਿਆ ਕੇ ਖਿਲਾ ਰਹੇ ਨੇ ਉਮੀਦਵਾਰ, ਹੈਨਾ?
ਹਾਂ।
ਜੀ ਦੂਰੋਂ।
ਹਾਂ।
ਤੁਹਾਨੂੰ ਮਤਲਬ ਉਹਨਾਂ ਦੀ ਵੀ ਉਮੀਦ ਨਹੀਂ ਲੱਗਦੀ ਕੋਈ?
ਉਹ ਯਾਰ ਇੱਥੇ ਨਹੀਂ, ਉੱਥੇ ਇੱਥੇ ਨਹੀਂ ਸਵਾਦ, ਬਾਹਰੋਂ ਕੀ ਸਵਾਦ ਆਣਾ ਮਾਂ ਓਏ, ਜਿਹੜੇ ਇੱਥੇ ਨਹੀਂ ਹੈਗੇ ਉਹ ਨਹੀਂ। ਅੱਛਾ, ਬੈਂਸ ਨੇ ਕੱਲ ਨਵਾਂ ਚੀਜ਼ ਕੱਢੀ ਜੇ।
ਉਹ ਨਜ਼ਰ ਨਹੀਂ ਆਉਂਦੇ।
ਠੀਕ ਹੈ।
ਉਹਨੇ ਫੇਸਬੁੱਕ 'ਚ ਹੀ ਆ ਰਿਹਾ ਕਿ ਉਹਨੇ ਨਾ ਬਿੱਟੂ ਨੇ ਫੋਨ ਕੀਤਾ ਬੈਂਸ ਨੂੰ ਕਿ ਵੀ ਏਦਾਂ ਦਾ ਸੁਣਿਆ ਤੁਹਾਨੂੰ?
ਹਾਂ।
ਉਹ ਬੜਾ ਸਿਆਪਾ ਪਿਆ ਉਹਦਾ। ਉਹ ਕਹਿੰਦਾ ਹੈ ਕਿ ਵੀ ਉਹਨੇ ਸਾਰਾ ਕਹਿੰਦਾ ਮੈਂ ਇੱਕ ਇੱਕ ਕਰਕੇ ਜਿਹੜੀ ਰਿਕਾਰਡਿੰਗ ਕੀਤੀ ਹੈ ਨਾ, ਮੈਂ ਇੱਕ ਇੱਕ ਕਰਕੇ ਕੱਢੂੰਗਾ ਸਾਰੇ।
ਨਹੀਂ ਮਤਲਬ
ਉਹ ਕਹਿੰਦਾ, ਬਿੱਟੂ ਕਹਿੰਦਾ ਮੈਂ ਤੇ ਜੀਤ ਕੇ ਮੈਂ ਤੇ ਦਿੱਲੀ ਸੈੱਟ ਹੋਇਆ ਨਾ, ਮੈਂ ਨਹੀਂ ਇੱਥੇ ਲੈਣਾ।
ਪਹਿਲਾਂ ਤੁਹਾਡੇ ਨਾਲ ਖੜਦੇ ਸੀ ਲੋਕਾਂ ਨਾਲ, ਜਿਵੇਂ ਆਤਮ
ਹਾਂ, ਬੈਂਸ ਬੰਦਾ ਬਹੁਤ ਵਧੀਆ ਜੇ ਬੰਦਾ।
congress ਚਲੇ ਗਏ, ਸਹੀ ਫੈਸਲਾ ਹੈ।
ਲੇਕਿਨ ਉਹ ਉਹਨਾਂ ਨੂੰ ਵਿਚਾਰਿਆਂ ਦਾ ਹੁਣ ਪਤਾ ਨਹੀਂ ਰੱਬ ਨੇ ਕੀ ਕੀਤਾ, ਲੇਕਿਨ ਬੰਦੇ ਵਧੀਆ ਨੇ। ਮੈਨੂੰ ਕਈ ਬੰਦੇ ਦੁਕਾਨ ਤੇ ਆਉਂਦੇ ਨੇ ਨਾ, ਆਦੇ ਸਾਡਾ ਕੰਮ ਜਾਂਦੇ ਆ, ਉਹਨਾਂ ਨੇ ਕੋਈ ਉਹ ਉੱਥੇ ਕੋਈ ਬਣਾਇਆ ਹੈ, ਕੋਈ ਸਿਸਟਮ ਬਣਿਆ ਹੈ ਤੇ ਉਹ ਕਹਿੰਦੇ ਕਿ ਵੀ ਇਹ ਬੰਦੇ ਜਾਈਦਾ ਕੋਈ ਕੰਮ ਕਹੋ ਨਾ ਜੀ, ਨਾਲ ਦੀ ਨਾਲ।
ਸਾਡਾ ਵੀ ਕੰਮ ਕਰਾਇਆ ਅਗਲੇ ਨੇ।
ਸਰਕਾਰੀ ਦਫ਼ਤਰ।
ਇੱਕ ਮਿੰਟ।
ਸਾਡਾ ਕੰਮ ਵੀ ਕਰਾਇਆ ਜੀ, ਮੈਂ ਵੀ
ਇੱਕ ਮੇਰੀ ਗੱਲ ਤਾਂ ਸੁਣ, ਉਹ ਕਹਿੰਦਾ ਕਿ ਵੀ 2 ਮਿੰਟ ਦੇ ਵਿੱਚ ਕਿਹੜਾ ਅਫਸਰ ਦਾ ਕੰਮ ਕਰਨਾ ਹੈ? ਲੈ ਵੀ ਇਹਨੂੰ ਫੋਨ ਮਿਲਾ, ਇਹ ਕੰਮ ਹੋ ਗਿਆ, ਜਾਓ ਜੀ, ਹੋ ਗਿਆ।
ਪੱਪੀ ਕਿਵੇਂ ਲੱਗੇ ਤੁਹਾਡੇ ਉਰੇ ਐਮਐਲਏ?
ਦੇਖੋ ਹਾਲੇ ਤੇ
ਉਮੀਦਵਾਰ ਨੇ ਪੱਪੀ, ਅਸ਼ੋਕ ਪ੍ਰਾਸ਼ਰ ਪੱਪੀ।
ਉਹ ਵੀ ਦੇਖੋ ਹਾਲੇ ਸਾਡਾ
ਉਹਦਾ
ਦੇਖੋ ਮੇਰੇ ਸਾਡਾ ਉਹਨਾਂ ਸਾਡਾ ਵਾਹ ਨਹੀਂ ਪਿਆ ਜੀ, ਵਾਹ ਜੋ ਪਏਗਾ ਤਾਂ ਦੇਖਾਂਗੇ, ਸਾਡਾ ਵਾਹ ਪਿਆ।
ਮੈਂ ਕੁਛ ਨਹੀਂ ਕਹਿ ਸਕਦਾ।
ਨਾ ਪਵੇ ਹਵਾ ਪਵੇ ਤਾਂ ਹੀ ਪਤਾ ਲੱਗੇਗਾ।
ਪਿਛਲੇ 20 ਕੁ ਸਾਲਾਂ ਤੋਂ ਪ੍ਰਧਾਨ ਮੰਤਰੀ ਦੇਖਦੇ ਆ ਰਹੇ ਹੋ, ਪਹਿਲਾਂ 10 ਸਾਲ ਡਾਕਟਰ ਮਨਮੋਹਨ ਸਿੰਘ ਰਹੇ, ਫਿਰ ਫਰਕ ਦੱਸੋ ਕਿੱਦਾਂ?
ਉਹਨਾਂ ਦਾ ਕੋਈ ਜਵਾਬ ਹੀ ਨਹੀਂ ਜੀ।
ਭਰਾ ਜੀ, ਪੜ੍ਹਾਈ ਲਿਖਾਈ ਬੜੀ ਕਾਊਂਟ ਕਰਦੀ ਹੈ।
ਹਾਂ।
ਪੜ੍ਹਾਈ ਲਿਖਾਈ ਬੜੀ ਕਾਊਂਟ ਕਰਦੀ ਹੈ। ਅਨਪੜ੍ਹ ਅਨਪੜ੍ਹ ਹੀ ਹੁੰਦੇ, ਪੜ੍ਹੇ ਲਿਖੇ ਪੜ੍ਹੇ ਲਿਖੇ ਹੁੰਦੇ ਨੇ। ਉਹ ਹਾਈ ਲੈਵਲ 'ਚ ਦੇਖੋ, ਅਮਰੀਕਾ ਉਹਨੂੰ ਬੁਲਾਉਂਦਾ ਸੀ, ਹੱਥ ਕਹਿੰਦਾ ਸੀ ਆਹ ਅੱਡੇ ਵੇ ਨੇ, ਤੂੰ ਮੇਰੇ ਕੁੱਤੀ ਚ ਆ ਜਾ ਤੇ ਮੈਂ ਤੈਨੂੰ ਨਾਲ ਲੈ ਜਾ ਉੱਥੇ ਅਮਰੀਕਾ ਦੇ। ਤੇ ਮਹਾਰਾਜ ਜੀ ਉਹ ਕਹਿੰਦੇ ਕਿ ਉਹ ਕੀ ਕਹਾਂ ਇਹਨਾਂ ਨੇ ਉੱਥੇ ਜੈਰਾਮ ਜੀ ਕੀ।
ਇਹ ਕਹਿੰਦੇ ਨੋਟਬੰਦੀ ਕਰਤੀ, ਜੀਐਸਟੀ ਕਹਿੰਦੇ।
ਜੀਐਸਟੀ ਮੈਂ ਕੁਛ ਨਹੀਂ ਕਹਿ ਸਕਦਾ, ਸਿਆਪਾ ਬੜਾ ਹੈ
ਗਰੀਬਾਂ ਨੂੰ ਫਾਇਦਾ ਹੋਇਆ ਜੀ।
ਕਰਤਾ ਸੀ, ਲੱਗਦਾ ਵੀ ਹੋਇਆ।
ਗਰੀਬਾਂ ਨੂੰ ਫਾਇਦਾ ਹੋਏਗਾ।
ਗਰੀਬਾਂ ਨੂੰ ਵੀ ਫਾਇਦਾ ਹੋਵੇ।
ਮੇਰੀ ਗੱਲ ਸੁਣੋ, 81 ਕਰੋੜ ਨੂੰ ਦੇ ਰਿਹਾ ਬੰਦਾ ਅਨਾਜ, ਕੀ ਕਾਹਦੀ ਤਰੱਕੀ ਹੋਈ ਦੱਸੋ? 5 ਕਿਲੋ ਅਨਾਜ ਭਿਖਾਰੀ ਬਣਾਇਆ ਮੈਂ 81 ਕਰੋੜ, 81 ਕਰੋੜ ਹੈ।
ਨਹੀਂ, ਫ੍ਰੀ ਵਾਲੀਆਂ ਸਹੂਲਤਾਂ ਗਲਤ ਨੇ ਜੀ? ਮੰਨਦੇ ਤੁਸੀਂ ਫ੍ਰੀ ਵਾਲੀਆਂ, ਜਿਵੇਂ ਬਿਜਲੀ ਮੁਫਤ ਹੋ ਗਈ, ਅਨਾਜ ਦੇਤਾ,
ਸਾਨੂੰ ਕਿਤੇ ਬਿਜਲੀ ਫਰੀ ਹੋਈ ਏ? ਉਹ ਐ ਬਾਈ ਜਿਹੜੇ ਤੇ 100 150 ਯੂਨਿਟ ਆਉਂਦਾ ਹੈ, ਉਹਦਾ ਵੀ ਬਿੱਲ ਲੈ ਕੇ ਜਾਂਦੇ 4-4 ਹਜ਼ਾਰ, 5-5 ਹਜ਼ਾਰ ਸਾਡੇ ਵੀ ਬਿੱਲ ਲੈ ਕੇ ਜਾਂਦੇ।
ਸਾਨੂੰ ਤਾਂ
ਮਾਂ 150। ਇਹੋ ਗਰਮੀਆਂ ਦੇ ਵਿੱਚ ਹੁਣ ਏਸੀ ਦੀ ਪ੍ਰੋਬਲਮ ਆ ਰਹੀ ਹੈ। ਕੱਲ੍ਹ ਸਵੇਰੇ ਸ਼ਾਮ ਨੂੰ ਪ੍ਰੋਬਲਮ ਆਈ ਹੈ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਆ ਕੇ ਜਰਾ ਦੇਖ ਕੇ ਜਾ, ਕੱਲ੍ਹ ਸਰਵਿਸ ਕਰਕੇ ਗਿਆ।
ਹਾਂਜੀ, ਠੀਕ ਹੈ।
ਲੇਕਿਨ ਉਹ ਹੁਣ ਆਏਗਾ, ਹੁਣ ਠੀਕ ਕਰਕੇ ਜਾਏਗਾ। ਉਹ ਵੀ 3-3 4-4 ਹਜ਼ਾਰ, 5-5 ਹਜ਼ਾਰ ਵੀ ਬਿੱਲ ਆਈ ਹੈ।
ਤੁਸੀਂ ਫਿਰ ਤਾਂ ਨਵੀਂ ਪਾਰਟੀ ਵੀ ਦੇਖ ਲਈ, ਪੁਰਾਣੀਆਂ ਸਾਰੀਆਂ ਦੇਖ ਲਈਆਂ, ਫਿਰ ਤੁਹਾਨੂੰ ਉਮੀਦ ਕਿਹਦੇ ਤੋਂ ਅੱਗੇ?
ਸਭ ਦੇਖ ਰਹੇ। ਮੈਨੂੰ ਕਿਸੇ ਤੋਂ ਉਮੀਦ ਨਹੀਂ ਹੈਗਾ।
ਤੁਸੀਂ ਕਰ ਜਾਓ ਫਿਰ
ਨਾ, ਮੈਂ ਨਹੀਂ ਖੜੋਣਾ।
ਹੈ।
ਮੈਂ ਬਾਈ ਕੋਲ ਰੂਟੀਨ ਸਾਡੀ 9 ਵਜੇ ਨੇ, ਆਪਾਂ ਘਰ ਛੱਡ ਜੀਦਾ।
ਅੱਛਾ,
7:30, 8, 8:30, 9 ਵਜੇ ਘਰ ਜਾਈਦਾ, ਬਾਕਾ ਬਾਨਾ ਖਾਣਾ।
ਕਮਾਉਣਾ ਹੀ ਖਾਣਾ ਹੈ। ਫਿਰ ਤੁਹਾਡੀ ਇੰਡਸਟਰੀ ਹੈ ਜਿਵੇਂ, ਉਹਦੇ ਨਾਲ ਜੁੜਿਆ ਹੋਇਆ ਕੰਮ ਕਰ, ਫਿਰ ਉਹ ਕਿਵੇਂ ਬੈਨੀਫਿਟ ਦੇਗਾ ਉਹਨੂੰ?
ਉਹ ਬੈਨੀਫਿਟ ਇਹ ਕਿ ਵੀ ਦੇਖੋ ਹੁਣ ਇਹ ਇੰਨੀ ਫੈਕਟਰੀ ਹੈ ਵਿਚਾਰੇ, ਕਈ ਫੈਕਟਰੀ ਤੇ ਬੰਦ ਕਰ ਗਏ।
ਅੱਛਾ, ਭਗਵੰਤ ਮਾਨ ਕਹਿ ਰਹੇ ਨੇ ਫੈਕਟਰੀਆਂ ਵਾਲੇ ਇੱਧਰ ਨੂੰ ਆ ਰਹੇ ਨੇ ਪੰਜਾਬ ਵੱਲ ਨੂੰ, ਲੱਗਦਾ ਕਿੱਥੇ ਰਹਿ ਗਏ ਉਹ ਹੈ?
ਹਾਂ, ਡਾਊਨ ਬੜੇ। ਮੈਨੂੰ ਨਹੀਂ ਲੱਗਦਾ, ਨਹੀਂ, ਮੈਂ ਨਹੀਂ ਲੱਗਦਾ, ਨਹੀਂ ਨਹੀਂ, ਆ ਨਹੀਂ ਰਹੇ। ਕਈ ਫੈਕਟਰੀਆਂ ਵਿਚਾਰੇ ਬੜੇ ਤੰਗ ਤੰਗ ਆਏ, ਬੰਦ ਕਰ ਗਏ।
ਅੱਛਾ, ਮਤਲਬ ਇੰਡਸਟਰੀ ਦਾ ਪਹਿਲਾਂ ਵੀ ਬੁਰਾ ਹਾਲ ਸੀ, ਹੁਣ ਵੀ ਸਥਿਤੀ ਮਾੜੀ ਹੈ, ਮੰਨਦੇ ਹੋ?
ਹਾਂ, ਸਥਿਤੀ ਮਾੜੀ ਹੈ ਥੋੜਾ, ਅਗਰ ਸੰਭਾਲਣਗੇ ਨਹੀਂ ਤੇ ਬੇੜਾ ਗਰਕ ਹੋ ਜਾਣਾ ਮਾਈ। ਹਾਂ, ਆ ਦੇਖੋ ਹਰਿਆਣਾ ਪੰਜਾਬ ਤੋਂ ਕਿੰਨਾ ਪਿੱਛੇ ਹੁੰਦਾ ਸੀ ਤੇ ਹੁਣ ਮਾਈ ਦੇਖੋ ਹਰਿਆਣਾ ਅੱਗੇ ਕਿੱਥੇ ਪਹੁੰਚ ਗਿਆ ਤੇ ਅਸੀਂ ਪੰਜਾਬ 'ਚ ਕਿੱਥੇ ਰਹਿ ਗਏ।
ਜਦੋਂ ਮੇਰੀ ਗੱਲ ਸੁਣ,
ਨਹੀਂ,
ਇਸ ਕਰਕੇ ਦੂਜੇ ਸੂਬੇ ਜਾਣਾ ਪੈਂਦਾ ਹੈ।
ਆਪਣੀ
ਉਹ ਇੱਕ ਏਵਨ ਕੀ ਹੀਰੋ ਸਭ ਬਿਹਾਰ ਤੇ ਪਤਾ ਨਹੀਂ ਕਿ ਯੂਪੀ, ਪਤਾ ਨਹੀਂ ਕਿਤੇ ਕਿਤੇ ਇੰਡਸਟਰੀ ਲਾ ਲਈ ਉਹਨਾਂ ਨੇ।
ਅੱਛਾ, ਇਹ ਸਮੱਸਿਆ ਹੈ।
ਹਾਂ, ਬਾਹਰ ਚਲੇ ਗਏ। ਬੜਾ ਔਖਾ ਹੈ।
Thank you so much. ਭਾਜੀ, ਕੀ ਨਾਮ ਹੈ ਤੁਹਾਡਾ?
ਬਲਵਿੰਦਰਪਾਲ ਸਿੰਘ।
ਸਾਰੇ ਉਮੀਦਵਾਰ ਤੁਹਾਨੂੰ ਪਤਾ ਹੈ ਜਿਹੜੇ ਲੁਧਿਆਣੇ 'ਚ ਖੜੇ ਨੇ, ਕਿਹੜਾ ਵਧੀਆ ਲੱਗਿਆ, ਕਿਤੋਂ ਉਮੀਦਾਂ ਨੇ?
ਆਮ ਆਦਮੀ ਪਾਰਟੀ ਤੋਂ।
ਉਹ ਕਿਉਂ?
ਕੰਮ ਕਰ ਰਹੇ ਆ, ਉਹਨਾਂ ਨੂੰ ਲੋਕੀ ਟਾਈਮ ਦੇਣ, ਉਹ ਕਰਕੇ ਦਿਖਾਣਗੇ। ਲੋਕੀ ਬੜੀ ਜਲਦੀ ਆਪਣੇ ਆਪ ਨੂੰ ਹਾਈਪਰ ਕਰ ਲੈਂਦੇ ਕਿ ਕੋਈ 15 ਸਾਲ ਦਾ ਜੋ ਗੰਦ ਪਿਆ ਹੋਇਆ, ਉਹ ਉਹਨਾਂ ਨੇ ਸਾਫ਼ ਕਰਨ ਨੂੰ ਥੋੜ੍ਹਾ ਟਾਈਮ ਤੇ ਲੱਗੇਗਾ ਹੀ ਨਾ।
2.5 ਸਾਲਾਂ ਦੇ ਵਿੱਚ ਕਿਹੜੇ ਕਿਹੜੇ ਕੰਮ ਲੱਗੇ ਨੇ ਤੁਹਾਨੂੰ ਵੀ ਹੋਏ ਨੇ ਜਿਹੜੇ ਪਹਿਲਾਂ ਨਹੀਂ ਸੀ ਹੋਏ?
ਪਹਿਲੇ ਤਾਂ ਕੁਝ ਵੀ ਨਹੀਂ ਹੋ ਰਿਹਾ ਸੀਗਾ, ਹੁਣ ਮਾੜਾ ਮੋਟਾ ਹੁਣ ਨਜ਼ਰ ਤੇ ਦੇਖੋ ਟਾਈਮ ਤੇ ਲੱਗੇਗਾ ਹੀ। ਸਾਲ 2 ਸਾਲ ਸਾਨੂੰ ਉਹਨਾਂ ਨੂੰ ਦੇਣੇ ਪੈਣੇ, 2-4 ਸਾਲ ਉਹ ਕਰਾਂਗੇ ਕੰਮ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੀ ਹੈ।
ਇੱਥੋਂ ਤੁਹਾਡਾ ਕਿਹੜਾ ਉਮੀਦਵਾਰ ਫਿਰ ਚੰਗਾ ਹੈ? ਅਸ਼ੋਕ ਪ੍ਰੈਸ਼ਰ ਬੱਪੀ ਬੈਸਟ ਨੇ, ਐਮਐਲਏ ਵੀ ਨੇ ਵਿਚਰਦੇ ਨੇ, ਤੁਹਾਡੇ ਕੋਲ ਆਉਂਦੇ ਨੇ?
ਪ੍ਰੈਸ਼ਰ ਬਹੁਤ ਬੈਸਟ ਹੈ ਜੀ, ਬਹੁਤ ਵਧੀਆ ਬੰਦੇ ਆ ਜੀ, ਲੋਕਾਂ ਵਿੱਚ ਵਿਚਰਦੇ ਆ ਜੀ। ਹਾਂਜੀ ਹਾਂ, ਬਿਲਕੁਲ ਜੀ, ਸਾਡੇ ਬਹੁਤ ਨੋਨ ਹੈਗੇ ਆ।
ਠੀਕ ਹੈ, ਜਿਵੇਂ ਮਤਲਬ ਬਾਹਰੋਂ ਵੀ ਲਿਆ ਖੜਾਏ ਨੇ rajawarring, ਉਹ ਕਿਵੇਂ ਲੱਗੇ?
ਨਹੀਂ ਜੀ, ਬਿਲਕੁਲ ਉਹਨਾਂ ਨੇ ਤੇ ਇੱਥੇ ਹੁਣ ਨਜ਼ਰ ਆਉਣਾ, ਉਸ ਤੋਂ ਬਾਅਦ ਫਿਰ ਉਹ ਆਪਣੇ ਪਿੰਡ ਹੀ ਹਨ, ਉਹਨਾਂ ਨੇ ਇੱਥੇ ਨਹੀਂ ਨਜ਼ਰ ਆਉਣਾ।
ਠੀਕ ਹੈ, ਠੀਕ ਹੈ। ਜਿਹੜੇ ਬਿੱਟੂ ਸਾਹਿਬ ਸੀ ਤੁਹਾਡੇ ਰਵਨੀਤ ਬਿੱਟੂ, ਉਹ ਕਹਿੰਦੇ ਆ ਕੰਮ ਬੜੇ ਕਰਨ ਲੁਧਿਆਣੇ 'ਚ, ਫਿਰ ਐਤਕੀ
ਕੁਛ ਵੀ ਨਹੀਂ ਕਰਾਇਆ ਜੀ ਉਹਨਾਂ ਨੇ, ਤਾਂ ਫੋਨ ਨਹੀਂ ਚੱਕੇ 5 ਸਾਲ ਕਿਸੇ ਦੇ।
ਪੱਕੀ ਗੱਲ ਹੈ?
ਹਾਂਜੀ ਹਾਂਜੀ ਹਾਂਜੀ।
ਫਿਰ ਮਤਲਬ ਲੋਕ ਕਾਹਤੋਂ ਉਮੀਦਾਂ ਜਤਾਉਂਦੇ ਨੇ ਤੋਂ 10 ਸਾਲ ਜਤਾ?
ਲੋਕਾਂ ਨੂੰ ਕੀ ਹੈ, ਲੋਕਾਂ ਨੇ ਤਾਂ ਬੋਲਣਾ ਹੀ ਹੈ ਤੇ ਰਿਜ਼ਲਟ ਦੱਸੂਗਾ। ਰਿਜ਼ਲਟ ਤੇ ਆਮ ਆਦਮੀ ਪਾਰਟੀ ਨਾਲ ਹੀ ਹੈ।
ਠੀਕ ਹੈ। ਨਰਿੰਦਰ ਮੋਦੀ ਚੱਲ ਰਹੇ ਨੇ 10 ਸਾਲਾਂ ਤੋਂ ਪ੍ਰਧਾਨ ਮੰਤਰੀ, ਉਹ ਕਿਵੇਂ ਲੱਗੇ?
ਨਰਿੰਦਰ ਮੋਦੀ ਆਪਣੀ ਜਗ੍ਹਾ ਤੇ ਉਹ ਠੀਕ ਹਨ, ਪਰ ਮੇਰੇ ਹਿਸਾਬ ਨਾਲ ਜੋ ਦਿੱਲੀ ਔਰ ਇੱਥੇ ਅਗਰ ਕੋਈ ਕੰਮ ਕਰੇਗਾ, ਉਹ ਆਮ ਆਦਮੀ ਪਾਰਟੀ।
ਉੱਪਰ ਬਦਲਾਅ ਹੋਣਾ ਚਾਹੀਦਾ ਲੱਗਦਾ ਤੁਹਾਨੂੰ?
ਬਿਲਕੁਲ ਹੋਣਾ ਚਾਹੀਦਾ ਜੀ।
ਐਤਕੀ ਚਾਂਸ ਲੱਗਦੇ ਨੇ?
ਲੱਗਦੇ ਆ।
ਤੇ ਪੰਜਾਬ ਦੇ ਵਿੱਚ 13 ਚੋਂ ਵੱਧ ਸੀਟਾਂ ਕਿਹੜੀ ਪਾਰਟੀ ਦਾ ਆਯੂ?
ਇਹਦਾ ਨਹੀਂ ਮੈਂ ਕੁਝ ਆਈਡੀਆ ਦੇ ਸਕਦਾ, ਪਰ ਮੇਰਾ ਫੇਵਰ ਆਮ ਆਦਮੀ ਪਾਰਟੀ ਨਾਲ।
ਇੱਥੋਂ ਕੀ ਲੱਗਦਾ ਤੁਹਾਡੇ ਲੁਧਿਆਣੇ 'ਚ ਮੁਕਾਬਲਾ ਕਿਹਦੇ ਕਿਹਦੇ 'ਚ ਹੈ?
ਪੱਪੀ ਪ੍ਰੈਸ਼ਰ।
ਤੇ ਵੜਿੰਗ 'ਚ?
ਵੜਿੰਗ 'ਚ।
ਕੱਟ ਜਾਣਗੇ ਸੀਟ?
ਲੱਗਦਾ ਤੇ ਹੈ।
ਜੇ ਜਿਤਾਉਂਗੇ ਹੈ?
ਹਾਂਜੀ।
ਠੀਕ ਹੈ, thank you so much.
Okay ਜੀ।
ਲੋਕ ਸਭਾ ਦੀ ਚੋਣ ਆ ਰਹੀਆਂ, ਉਹਦੇ ਕਿਹੜਾ ਉਮੀਦਵਾਰ ਪਸੰਦ ਆ ਤੁਹਾਨੂੰ?
ਸਾਨੂੰ ਤਾਂ ਸਾਰੇ ਹੀ ਵਧੀਆ ਜੀ।
ਕੋਈ ਇੱਕ ਦੱਸੋ।
congress.
congress, rajawarring?
ਹਾਂਜੀ।
ਉਹ ਕਿਉਂ?
rajawarring ਨਹੀਂ, actually we support only Congress, whatever.
ਤੇ ਉੱਥੇ ਫਿਰ ਖੜੇ ਤੁਹਾਡੇ rajawarring ਨੇ, ਸਪੋਰਟ ਤਾਂ ਉੱਧਰ ਜਾਣੀ ਤੁਹਾਡੀ, ਹੈ ਨਾ?
ਕੋਈ ਮਰਜ਼ੀ ਖੜਾ ਹੋ ਜੀ, ਕੋਈ ਇਸ਼ੂ ਨਹੀਂ।
ਠੀਕ ਹੈ। congress ਨਾਲ ਕਿਉਂ ਪਸੰਦ ਆ ਤੁਹਾਨੂੰ congress, ਉਹਦਾ ਕਾਰਨ ਦੱਸੋ।
ਹਾਂਜੀ। ਕਾਰਨ ਹੈ ਕਿ ਮਤਲਬ ਉਹਨਾਂ ਨੇ 75 ਸਾਲ ਰਾਜ ਕੀਤਾ ਹੈ ਤਾਂ ਕਾਫੀ india ਨੂੰ ਡਿਵੈਲਪ ਕੀਤਾ ਹੈ ਮੋਦੀ ਜੀ ਨੇ। ਨੋ ਡਾਊਟ ਕਿ ਡਿਵੈਲਪਮੈਂਟ ਹੋ ਰਹੀ ਹੈ, ਡਿਵੈਲਪਿੰਗ ਕੰਟਰੀ ਆਪਣੀ, ਪਰ ਆਪਾਂ ਸਪੋਰਟ ਉਹਨੂੰ ਹੀ ਕਰਦੇ ਹਾਂ, congress ਨੂੰ।
ਮਤਲਬ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਵਧੀਆ ਕੰਮ ਹੋਇਆ?
ਹਾਂਜੀ, ਡਾਕਟਰ ਮਨਮੋਹਨ ਸਿੰਘ ਜੀ।
ਠੀਕ ਹੈ।
ਜੋ 1991 ਦੀ ਲਿਬਰਲਾਈਜੇਸ਼ਨ ਪਾਲਿਸੀ ਆਈ, LPG policy, ਉਹਨਾਂ ਨਾਲ ਬੜਾ ਬੈਨੀਫਿਟ ਹੋਇਆ india ਨੂੰ।
ਜਦੋਂ ਪੰਜਾਬ 'ਚ ਸੀ congress ਸਰਕਾਰ, ਉਦੋਂ ਕੰਮ ਹੋਏ ਨੇ?
ਹਾਂਜੀ।
ਕੋਈ ਧਿਆਨ ਚ ਹੋਵੇ ਤੁਹਾਡੇ?
ਕੰਮ ਬਹੁਤ ਹੋਏ ਜੀ, ਇੰਡਸਟਰੀ ਬੜੀ ਡਿਵੈਲਪਮੈਂਟ ਹੋਈ ਹੈ ਉਹਨਾਂ ਜਦ ਦੀ ਆਪਣੀ ਸਰਕਾਰ ਆਈ ਹੈ BJP ਦੀ, ਇੰਨੀ ਡਿਵੈਲਪਮੈਂਟ ਨਹੀਂ ਹੋਈ ਇੰਡਸਟਰੀ ਦੇ ਵਿੱਚ, ਕੰਮ ਬੜਾ ਇਫੈਕਟ ਕੀਤਾ, ਕੰਮ ਘਟਿਆ ਹੀ ਹੈ।
ਉਹ 400 ਤੋਂ ਪਾਰ ਕਹਿ ਰਹੇ ਨੇ ਫੇਰ।
ਵਧੀਆ ਗੱਲ ਹੈ, ਮੈਂ ਕਹਿੰਦਾ 500, 543 ਸੀਟਾਂ ਹੈ ਟੋਟਲ, ਮੈਂ 500 ਦਾ ਵੀ ਸਾਨੂੰ ਕੋਈ ਫਰਕ ਨਹੀਂ।
ਅੱਛਾ, ਉੱਪਰ ਬਦਲਾਅ ਹੋਣਾ ਚਾਹੀਦਾ ਤੁਹਾਨੂੰ ਲੱਗਦਾ?
ਹਾਂਜੀ।
ਉੱਪਰ ਬਦਲਾਅ ਹੋਣਾ ਚਾਹੀਦਾ ਹੈ ਪ੍ਰਧਾਨ ਮੰਤਰੀ ਦਾ ਇਸ ਵਾਰ ਕਿ ਮੋਦੀ ਠੀਕ?
ਹੋਣਾ ਚਾਹੀਦਾ ਪਰ ਹੋਣਾ ਨਹੀਂ।
ਅੱਛਾ, ਚਾਂਸ ਤੁਹਾਨੂੰ ਉਹਨਾਂ ਦੇ ਨਜ਼ਰ ਆ ਰਹੇ ਨੇ ਉੱਪਰ?
ਹਾਂਜੀ। BJP ਆਊਗੀ ਜੀ। ਹਾਂਜੀ।
ਪੰਜਾਬ 'ਚ ਵੱਧ ਸੀਟਾਂ ਕੌਣ ਲੈ ਜੂ?
ਪੰਜਾਬ 'ਚ 13 ਸੀਟਾਂ, ਵੈਸੇ ਕੁਛ ਫਾਈਨਲ ਨਹੀਂ ਹੈ, ਮਤਲਬ ਐਂਡ 'ਚ ਹੀ ਪਤਾ ਲੱਗੂਗਾ ਕਿ ਆਪ ਦੇ ਵੀ ਕਾਫੀ ਸੀਟਾਂ ਹੋ ਗਈਆਂ, ਐਂਡ 'ਚ ਟੁੱਟਣੀਆਂ ਹੀ ਆ ਸੀਟਾਂ।
congress ਕਿੰਨੀ ਕੁ ਲੈ ਜੂ?
ਹੈਗੀਆਂ ਪੰਜ ਕੁ ਉਮੀਦ।
ਠੀਕ ਹੈ। akalidal, BJP?
BJP ਦੇ ਵੀ ਹੈਗੇ ਤਿੰਨ ਚਾਰ ਸੀਟਾਂ।
ਅਕਾਲੀ?
ਅਕਾਲੀ ਦੇ ਨਹੀਂ।
ਕੋਈ ਨਹੀਂ, ਨਾਰਾਜ਼ ਹੋ ਰਹੇ।
ਠੀਕ।
ਇਹ ਸਨ ਉਹ ਦੁਕਾਨਦਾਰ ਜਿਨ੍ਹਾਂ ਨੇ ਆਪਣੀਆਂ ਆਪਣੀਆਂ ਸਮੱਸਿਆਵਾਂ ਵੀ ਦੱਸੀਆਂ ਨੇ ਤੇ ਇਹ ਦੱਸਿਆ ਕਿ ਕਿਹੜਾ ਉਮੀਦਵਾਰ ਇਹਨਾਂ ਨੂੰ ਪਸੰਦ ਹੈ ਜਿਹੜਾ ਲੁਧਿਆਣੇ ਤੋਂ ਇਸ ਵਾਰ ਲੋਕ ਸਭਾ ਦੇ ਅੰਦਰ ਭੇਜਣਗੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Ludhiana.